ਵੀਰੋ, ਇੰਗਲਿਸ਼ ਦਾ ਇੱਕ ਪ੍ਰਵਰਬ ਹੈ ਕਿ "Little knowledge is a dangerous thing", ਮਤਲਬ ਅਧੂਰੀ ਜਾਣਕਾਰੀ ਬੇਹੱਦ ਹਾਨੀਕਾਰਕ। ਮੈਂ ਅੱਜ ਇੱਕ ਸ਼ਖਸ Charanjit Brar ਨੂੰ ਦੇਖ ਰਿਹਾ ਸੀ, ਜਿਹਨੇ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਗੰਭੀਰ ਇਲਜ਼ਾਮ ਲਾਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜ ਰਹੀ। ਪਹਿਲਾਂ ਤਾਂ ਮੇਰਾ ਉਹਨੂੰ ਸਿੱਧਾ ਸਵਾਲ ਹੈ ਕਿ ਭਾਈ, ਅਸਲ ਭਗੌੜਾ ਕੌਣ? ਸ਼੍ਰੋਮਣੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ, ਤੁਹਾਡੇ ਲੋਕਾਂ ਦੀਆਂ ਗਲਤੀਆਂ ਵੀ ਆਪਣੀ ਝੋਲੀ ਦੇ ਵਿੱਚ ਪਵਾਈਆਂ ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਉਹ ਪੂਰੀ ਸ਼ਰਧਾ ਦੇ ਨਾਲ ਕੀਤੀ, ਤੇ ਦੂਜੇ ਪਾਸੇ ਤੁਹਾਡੇ ਵਰਗੇ ਉਹ ਲੋਕ ਜਿਨ੍ਹਾਂ ਨੇ ਲਿਖਤੀ ਆਪਣੇ ਗੁਨਾਹ ਕਬੂਲੇ। ਜੇ ਅਕਾਲ ਤਖਤ ਸਾਹਿਬ ਨੇ ਨਹੀਂ ਬੁਲਾਇਆ ਸੀ, ਤੁਹਾਨੂੰ ਤਾਂ ਆਪ ਪੇਸ਼ ਹੋ ਜਾਣਾ ਚਾਹੀਦਾ ਸੀ, ਕਿਉਂਕਿ ਟੀਵੀ ਚੈਨਲਾਂ ਦੇ ਉੱਤੇ ਤਾਂ ਆਪਾਂ ਵਾਅਦਾ ਮਾਫ ਗਵਾਹ ਬਣੇ ਘੁੰਮਦੇ ਆਂ। ਆਪਾਂ ਤਾਂ ਕਹਿੰਦੇ ਆ ਕਿ ਸਾਰਾ ਕੁਝ ਮੇਰੀ ਹਾਜ਼ਰੀ ਚ ਹੁੰਦਾ ਰਿਹਾ। ਫਿਰ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ, ਉਥੋਂ ਦੇ ਆਦੇਸ਼ ਦੀ ਪਾਲਣਾ ਕਰੋ, ਫਿਰ ਆ ਕੇ ਸਾਡੇ ਨਾਲ ਗੱਲ ਕਰੋ। ਤੇ ਨਾਲੇ ਮੇਰਾ ਦੂਜਾ ਵੱਡਾ ਸਵਾਲ ਇਹ ਹੈ ਕਿ ਭਾਈ, ਸਾਡੇ ਧਰਮ ਸਿੱਖੀ ਦੇ ਵਿੱਚ, ਸਾਡੇ ਦਸੇ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬੜੀ ਵੱਡੀ ਮਹੱਤਤਾ ਤਰਕ ਨੂੰ ਦਿੱਤੀ ਗਈ ਹੈ, ਸੰਵਾਦ ਨੂੰ ਦਿੱਤੀ ਗਈ ਹੈ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੇ ਜਾ ਕੇ ਕੋਈ ਅਰਜ਼ੋਈ ਕਰਦੀ ਹੈ ਤੇ ਤੁਹਾਡੇ ਢਿੱਡੀ ਪੀੜਾਂ ਕਿਉਂ? ਫਿਰ ਆਪਾਂ ਦੇਸ਼ ਦੇ ਕਾਨੂੰਨ ਤੋਂ ਵੀ ਮੁਨਕਰ ਹਾਂ। ਤੇ ਅੱਜ ਇੱਕ ਵੱਡਾ ਸਵਾਲ ਖੜਾ ਕੀਤਾ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਕਾਲੀ ਦਲ ਦੇ ਵੀ ਅਹੁਦੇਦਾਰ ਨੇ, ਮੀਰੀ ਪੀਰੀ ਦਾ ਸਿਧਾਂਤ ਵੀ ਤੁਸੀਂ ਵਿੱਚ ਖਿੱਚ ਲਿਆ। ਤੁਹਾਨੂੰ ਨਹੀਂ ਪਤਾ ਕਿ ਭਾਈ ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਕਿ management of a religious shrine is a secular activity, ਮਤਲਬ ਧਾਰਮਿਕ ਸੰਸਥਾ ਦੀ ਸਾਂਭ ਸੰਭਾਲ ਕਰਨਾ ਇਹ ਇੱਕ ਧਰਮ ਨਿਰਪੱਖ ਕਾਰਜ ਹੈ। ਤਾਂ ਹੀ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਉਹ ਸੋਮਨਾਥ ਟੈਂਪਲ ਹੈ ਜਿਹੜਾ, ਸੋਮਨਾਥ ਟਰਸਟ ਹੈ, ਉਹਦੇ ਵੀ ਚੇਅਰਮੈਨ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਇਹ ਪੋਲੀਟੀਕਲ ਪਾਰਟੀ ਦੀ ਟਿਕਟ ਤੇ ਚੋਣ ਜਿੱਤ ਕੇ ਆਉਂਦੇ ਨੇ ਔਰ 60 ਲੱਖ ਲੋਕਾਂ ਦੇ ਨੁਮਾਇੰਦੇ ਨੇ, ਤੇ ਉਹ 60 ਲੱਖ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਵਿਸ਼ਵਾਸ ਜਤਾਇਆ, ਤਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੇਵਾ ਹੈ ਉਹ ਪਿਛਲੇ 100 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਹੈ। ਹਾਂ, ਜਿਹੜੇ ਜਥੇਦਾਰ ਸਾਹਿਬਾਨ ਨੇ, ਹੈੱਡ ਗ੍ਰੰਥੀ ਸਾਹਿਬਾਨ ਨੇ, ਹੋਰ ਸਿੰਘ ਸਾਹਿਬਾਨ ਨੇ, ਇਹ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਨਹੀਂ ਹੋ ਸਕਦੇ, ਇਹ ਪੋਲੀਟੀਕਲ ਪਾਰਟੀਆਂ ਦੇ ਅਹੁਦੇਦਾਰ ਨਹੀਂ ਹੋ ਸਕਦੇ। ਉੱਥੇ ਇਲੈਕਸ਼ਨ ਕਮਿਸ਼ਨ ਤੇ ਸੁਪਰੀਮ ਕੋਰਟ ਦੀ ਜਿਹੜੀ ਬਮਈ ਸਾਹਿਬ ਵਾਲੀ ਜੱਜਮੈਂਟ ਹੈ, ਨੌ ਜੱਜਾਂ ਦਾ ਕਨਸਟੀਟਿਊਸ਼ਨਲ ਬੈਂਚ ਹੈ, ਜਿਹਦੀ ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਗੱਲ ਕਰ ਰਿਹਾ ਹੈ, ਉੱਥੇ ਆ ਕੇ ਬਾਰ ਹੈ ਕਿ ਜਿਹੜੇ ਸਿੰਘ ਸਾਹਿਬਾਨ ਨੇ ਜਾਂ ਜਿਹੜੇ ਸਾਡੇ ਜਥੇਦਾਰ ਸਾਹਿਬਾਨ ਨੇ, ਇਹ ਕੋਈ ਵੀ ਪੋਲੀਟੀਕਲ ਡਿਕਟੇਟ, ਇਕੱਲਾ ਸਿੱਖੀਜ਼ਮ ਦੇ ਵਿੱਚ ਨਹੀਂ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਿਮ ਧਰਮ ਹੈ, ਚਾਹੇ ਈਸਾਈ ਧਰਮ ਹੈ, ਇਹ ਕਿਸੇ ਵੀ ਧਰਮ ਦੇ ਇਹ ਇਸ ਤਰੀਕੇ ਦੇ ਨਾਲ ਪੋਲੀਟੀਕਲ ਡਿਕਟੇਟ ਨਹੀਂ ਦਿੱਤੀ ਜਾ ਸਕਦੀ। ਔਰ ਦੂਜਾ ਮੇਰਾ ਵੱਡਾ ਸਵਾਲ ਹੈ ਕਿ ਭਾਈ, ਤੁਹਾਡੇ ਨਾਲ ਤਾਂ ਬਹੁਤ ਸਤਿਕਾਰਯੋਗ ਗਗਨਜੀਤ ਬਰਨਾਲਾ ਸਾਹਿਬ ਨੇ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰਨੀ ਸੀ, ਕਿਉਂਕਿ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਬਹੁਤ ਸੰਜੀਦਾ ਇਨਸਾਨ ਸੀ, ਬਹੁਤ ਸਤਿਕਾਰਯੋਗ ਸੀ ਔਰ ਬਹੁਤ ਜ਼ਿਆਦਾ ਲਰਨਡ ਵਕੀਲ ਸੀ ਉਹ ਹਾਈ ਕੋਰਟ ਦੇ। ਉਹਨਾਂ ਨੇ ਐਵੇਂ ਜਾ ਕੇ ਐਫੀਡੇਵਿਟ ਨਹੀਂ ਦਿੱਤਾ। ਨਾਲੇ ਸਰਦਾਰ ਮਨਜੀਤ ਸਿੰਘ ਜੀ ਖਹਿਰਾ ਜਿਹੜੇ ਸੀਨੀਅਰ ਐਡਵੋਕੇਟ ਹੈ, ਉਹਨਾਂ ਨੂੰ ਪਤਾ ਸੀ ਕਿ ਇਸ ਤੋਂ ਅੱਗੇ ਪਾਰਟੀ ਚਲਾਉਣੀ ਔਖੀ ਹੋ ਜਾਊਗੀ, ਤਾਂ ਹੀ ਪੰਥਕ ਤੋਂ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਇਆ ਗਿਆ, ਕਿਉਂਕਿ ਉਸ ਸਮੇਂ ਦੀ ਮੰਗ ਸੀ। ਨਹੀਂ ਉਹ ਵੈਸੇ ਹੀ ਨਹੀਂ ਜਾ ਕੇ ਐਫੀਡੇਵਿਟ ਦੇ ਕੇ ਆਏ। ਪਰ ਆਪਾਂ ਕਿਸੇ ਨਾਲ ਸਲਾਹ ਹੀ ਨਹੀਂ ਕਰਨਾ ਚਾਹੁੰਦੇ। ਆਪਾਂ ਤਾਂ ਆਪਣੇ ਮਨ ਦੇ ਅੰਦਰ ਇਹ ਧਾਰ ਲਿਆ ਕਿ ਸਭ ਤੋਂ ਵੱਧ ਸਿਆਣਾ ਮੈਂ, ਹੋਰ ਕਿਸੇ ਨੂੰ ਕੁਝ ਨਹੀਂ ਪਤਾ, ਹਰ ਇੱਕ ਲੀਡਰ ਮਾੜਾ, ਸਰਦਾਰ ਸੁਖਬੀਰ ਸਿੰਘ ਬਾਦਲ ਮਾੜੇ, ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਮਾੜੇ। ਅੱਜ ਤਾਂ ਜਿਹੜੇ ਆਪਣੇ ਨਾਲ ਤੁਰੇ ਫਿਰਦੇ ਨੇ ਤਿੰਨ ਚਾਰ ਸੀਨੀਅਰ ਲੀਡਰ, ਅੱਜ ਤਾਂ ਉਹ ਵੀ ਰਗੜੇ ਦਿੱਤੇ ਆਪਾਂ, ਕਿਉਂਕਿ ਆਪਾਂ ਸਮਝਦੇ ਹਾਂ ਕਿ ਸਭ ਤੋਂ ਵੱਧ ਜੇ ਕਿਸੇ ਨੂੰ ਜਾਣਕਾਰੀ ਹੈ ਤਾਂ ਮੈਨੂੰ। ਔਰ ਦੂਸਰੀ ਗੱਲ ਮੈਂ ਬੜੀ ਸਖਤੀ ਦੇ ਨਾਲ ਕਹਿਣਾ ਚਾਹੁੰਦਾ ਕਿ ਆਪਾਂ ਬਾਰ-ਬਾਰ ਪਰਿਵਾਰ ਤੇ ਕੁਲਾਂ ਦੇ ਉੱਤੇ ਜਿਹੜੀ ਗੱਲ ਕਰ ਰਹੇ ਹਾਂ, ਆਪਾਂ ਨੂੰ ਨਹੀਂ ਪਤਾ ਕਿ ਆਪਾਂ ਕਿਸ ਪਰਿਸਥਿਤੀ ਚੋਂ ਗੁਜ਼ਰ ਰਹੇ ਹਾਂ, ਉਹ ਫਿਰ ਕੁਲਾਂ ਦੇ ਉੱਤੇ ਕਾਹਦਾ ਬੋਝ ਹੈ। ਸੋ ਮਜਬੂਰ ਨਾ ਕਰੋ ਕਿ ਐਸੀ ਗੰਦੀ ਸਿਆਸਤ, ਐਸੀ ਗੰਦੀ ਰਾਜਨੀਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨਹੀਂ ਕਰਦਾ, ਸਾਨੂੰ ਨਾ ਕਰਨ ਤੇ ਤੁਸੀਂ ਉਹ ਕਰਨ ਤੇ ਹੁਣ ਮਜਬੂਰ ਕਰ ਰਹੇ ਹੋ। ਮੈਂ ਤਾਕੀਦ ਕਰਦਾ ਕਿ ਆਪਣੇ ਸ਼ਬਦਾਂ ਨੂੰ, ਆਪਣੀ ਜ਼ੁਬਾਨ ਨੂੰ ਇਸ ਗੱਲ ਦੇ ਉੱਤੇ ਆ ਕੇ ਥੋੜਾ ਵਿਰਾਮ ਦਿਓ। ਤੇ ਇੱਕ ਵੱਡਾ ਸਵਾਲ ਆਪਾਂ ਇਹ ਖੜਾ ਕੀਤਾ ਕਿ ਭਾਈ ਸਾਨੂੰ ਬੀਜੇਪੀ ਦੀ ਬੀ ਟੀਮ ਕਿਹਾ ਜਾਂਦਾ, ਕਿਉਂ ਨਾ ਕਿਹਾ ਜਾਵੇ ਬੀਜੇਪੀ ਦੀ ਬੀ ਟੀਮ? ਕਿਉਂਕਿ ਬੀਜੇਪੀ ਦੀ ਕੋਈ ਵੀ ਪਾਲਿਸੀ ਜਿਹੜੀ ਸਿੱਖਾਂ ਦੇ ਖਿਲਾਫ ਹੋਵੇ, ਪੰਜਾਬ ਦੇ ਖਿਲਾਫ ਹੋਵੇ, ਉਹਦੇ ਤੇ ਆਪਾਂ ਬੋਲਦੇ ਹੀ ਨਹੀਂ। ਦੇਸ਼ ਦੀ ਇੱਕ ਬਹੁਤ ਸਤਿਕਾਰਯੋਗ ਸ਼ਖਸੀਅਤ, ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੂੰ ਬੀਜੇਪੀ ਦੀ ਸਰਕਾਰ ਨੇ ਰਾਜਘਾਟ ਤੇ ਸੰਸਕਾਰ ਕਰਨ ਦੀ ਜਗ੍ਹਾ ਨਹੀਂ ਦਿੱਤੀ। ਉਹ ਤਾਂ ਅੱਜ ਆਪਾਂ ਪ੍ਰੈਸ ਕਾਨਫਰੰਸ 'ਚ ਬੋਲੇ ਹੀ ਨਹੀਂ ਕਿ ਸਾਰੀ ਪ੍ਰੈਸ ਕਾਨਫਰੰਸ ਪੰਜਾਬੀਆਂ ਦਾ ਧਿਆਨ ਉਸ ਪਾਸੋਂ ਭਟਕਾਉਣ ਦੇ ਲਈ ਸੀ। ਫਿਰ ਬੀਜੇਪੀ ਦੀ ਮਦਦ ਹੀ ਕਰਨ ਆਏ ਆ ਨਾ ਆਪਾਂ। ਸੋ ਆਪਾਂ ਦੇਸ਼ ਦੇ ਮੁੱਦਿਆਂ ਤੇ ਗੱਲ ਨਹੀਂ ਕਰਨਾ ਚਾਹੁੰਦੇ, ਆਪਾਂ ਪੰਜਾਬ ਤੇ ਗੱਲ ਨਹੀਂ ਕਰਨਾ ਚਾਹੁੰਦੇ, ਆਪਾਂ ਸਿੱਖੀ ਤੇ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਬੀਜੇਪੀ ਨੂੰ ਸੂਟ ਨਹੀਂ ਕਰਦਾ। ਆਪਣਾ ਏਜੰਡਾ ਬਸ ਓਨਾ ਕੁ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭੰਡੋ ਤੇ ਬੀਜੇਪੀ ਆਰਐਸਐਸ ਨੂੰ ਖੁਸ਼ ਰੱਖੋ।